ਹਲਕਾ ਖਡੂਰ ਸਾਹਿਬ ਦੇ MP Amritpal Singh, ਸਭ ਨੂੰ ਪਤਾ ਹੁਣ ਤੱਕ ਲੱਗ ਗਿਆ ਹੋਵੇਗਾ ਕਿ ਤੀਜੀ ਵਾਰ ਐਨਐਸਏ 'ਚ ਵਾਧਾ ਹੋਇਆ ਹੈ। ਐਨਐਸਏ 'ਚ ਵਾਧਾ ਹੋਣ ਦਾ ਮਤਲਬ ਕੀ ਹੈ, ਇਸ ਦੇ ਅਰਥ ਕੀ ਨੇ? ਅਰਥ ਬੜੇ ਡੂੰਘੇ ਸਮਝੇ ਜਾ ਰਹੇ ਨੇ। ਇਸ ਦੇ ਉੱਤੇ ਹਰ ਇੱਕ ਦੀ ਆਪਣੀ ਆਪਣੀ ਪ੍ਰਤੀਕਿਰਿਆ ਹੈ, ਹਰੇਕ ਦਾ ਆਪਣਾ ਨਜ਼ਰੀਆ ਹੈ, ਪਰ ਇਸ ਮੁੱਦੇ ਦੇ ਉੱਤੇ ਅਹਿਮ ਇਸ ਕਰਕੇ ਹੋ ਜਾਂਦਾ ਗੱਲਬਾਤ ਕਰਨੀ ਕਿਉਂਕਿ ਕੱਲਾ ਅੰਮ੍ਰਿਤਪਾਲ ਨਾਲ ਨਹੀਂ ਜਾਂ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਨਹੀਂ, ਸਮੁੱਚੇ ਪੰਜਾਬ ਦੇ ਪ੍ਰਸੰਗ ਚ ਵਿੱਚ ਇਸ ਨੂੰ ਸਮਝਣਾ ਹੋਵੇ ਤਾਂ ਕਿਵੇਂ ਸਮਝਿਆ ਜਾ ਸਕਦਾ ਹੈ, ਇਸ ਬਾਰੇ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਹਾਜ਼ਰ ਨੇ ਮਾਲਵਿੰਦਰ ਸਿੰਘ ਮਾਲੀ ਜੀ। ਮਾਲੀ ਸਾਹਿਬ, ਬਾਕੀਆਂ ਦੇ ਵਾਂਗ ਅੰਮ੍ਰਿਤਪਾਲ ਸਿੰਘ ਦੀ ਸਿਆਸਤ ਦੇ ਨਾਲ ਚਾਹੇ ਸਿੱਧੇ ਤੌਰ ਦੇ ਉੱਤੇ ਤੁਹਾਡਾ ਕੋਈ ਸਬੰਧ ਨਹੀਂ, ਉਹਨਾਂ ਦੀਆਂ ਸਰਗਰਮੀਆਂ ਉੱਤੇ, ਉਹਨਾਂ ਦੀ ਸਿਆਸਤ ਉੱਤੇ ਤੁਸੀਂ ਵੀ ਟੀਕਾ ਟਿੱਪਣੀਆਂ ਬਹੁਤ ਕੀਤੀਆਂ, ਪਰ ਜਦੋਂ ਵਾਰੀ ਆਉਂਦੀ ਹੈ ਐਨਐਸਏ ਦੇ ਤਹਿਤ ਕਾਰਵਾਈ ਦੀ ਤਾਂ ਉਦੋਂ ਸਭ ਤੋਂ ਪਹਿਲਾਂ ਤੁਸੀਂ ਆਲੋਚਨਾ ਕੀਤੀ ਕਿ ਬਿਲਕੁਲ ਗਲਤ ਕਾਰਵਾਈ ਹੈ। ਪਰ ਹੁਣ ਉਦੋਂ ਤੇ ਹੋਈ ਹੋਈ ਕਾਰਵਾਈ, ਫਿਰ ਐਮਪੀ ਬਣਨਾ ਅੰਮ੍ਰਿਤਪਾਲ ਸਿੰਘ ਦਾ, ਫਿਰ ਲਗਾਤਾਰ ਅਦਾਲਤਾਂ ਦਾ ਸਹਾਰਾ ਲੈਣਾ, ਸੰਵਿਧਾਨ ਨੂੰ ਮੰਨ ਲੈਣਾ, ਇਸ ਦੇ ਬਾਵਜੂਦ ਜਦੋਂ ਤੀਜੀ ਵਾਰੀ ਐਨਐਸਏ 'ਚ ਵਾਧਾ ਹੋ ਰਿਹਾ ਤੇ ਇਸ ਦੇ ਮਤਲਬ ਤੁਹਾਨੂੰ ਕੀ ਸਮਝ ਆਉਂਦੇ ਆ?
ਸੰਦੀਪ ਜੀ ਦੇਖੋ, ਇੱਕ ਗੱਲ ਇਹ ਆ ਵੀ ਬਹੁਤ ਧਿਰਾਂ ਨੇ ਜਿਹੜੀਆਂ ਆਪੋ ਆਪਦੀ ਸਮਝ ਅਨੁਸਾਰ, ਸਮਰੱਥਾ ਅਨੁਸਾਰ ਆਪਦੇ ਭਾਈਚਾਰੇ ਲਈ, ਆਪਦੇ ਜਿਹਨੂੰ ਆਪਾਂ ਕਹਿ ਦਈਏ ਜਿਵੇਂ ਕਿਸਾਨਾਂ ਲਈ, ਮਜ਼ਦੂਰਾਂ ਲਈ, ਕੋਈ ਸਿਆਸਤ ਲਈ ਲੜ ਰਹੀਆਂ ਨੇ, ਲੜ ਰਹੀਆਂ ਨੇ ਸਰਕਾਰ ਦੇ ਖਿਲਾਫ।
ਜੀ ਹੂੰ ਜੀ।
ਤੇ ਇੱਕ ਹਿਸਾਬ ਨਾਲ ਉਹ ਧਿਰਾਂ ਪੀੜਤ ਧਿਰਾਂ ਨੇ ਜਿਹੜੀਆਂ ਆਪਣੇ ਦੁੱਖ ਦੇ ਦੂਰ ਕਰਨ ਲਈ ਲੜ ਰਹੀਆਂ ਨੇ, ਤੇ ਉਹਨਾਂ ਦਾ ਨਿਸ਼ਾਨਾ ਸਰਕਾਰ ਨਾਲ ਜਿਹੜੀ ਸਾਰਿਆਂ ਨੂੰ ਦਬਾ ਰਹੀ ਆ, ਜ਼ਬਰ ਕਰ ਰਹੀ ਆ।
ਹੂੰ ਹੂੰ
ਇਸ ਕਰਕੇ ਇਸ ਗੱਲ ਦੇ ਬਾਵਜੂਦ ਵੀ ਅੰਮ੍ਰਿਤਪਾਲ ਦੀ ਸਿਆਸਤ ਕੀ ਆ, ਉਹਦਾ ਤੌਰ ਤਰੀਕਾ ਕੀ ਆ, ਦੀਪ ਸਿੱਧੂ ਕੀ ਆ, ਮਤਲਬ ਆਪਣੇ ਕਿਸਾਨ ਆਗੂ ਨੇ ਜਿਹੜੇ ਸ਼ੰਭੂ ਮੋਰਚੇ ਵਾਲੇ, ਖਨੌਰੀ ਮੋਰਚੇ ਵਾਲੇ, ਉਹਨਾਂ ਦਾ ਕੀ ਆ, ਉਗਰਾਹਾਂ ਦਾ ਕੀ ਆ, ਲੱਖੇ ਵਾਲੇ ਦਾ ਕੀ ਆ, ਕੌਣ ਕੀ ਕਰਦਾ, ਇਹਦੇ ਬਾਰੇ ਵਿਚਾਰਾਂ ਦਾ ਵਖਰੇਵਾਂ ਬਹੁਤ ਆ।
ਜੀ ਹੂੰ ਜੀ।
ਪਰ ਹਰ ਇੱਕ ਨੂੰ ਲੜਨ ਦਾ ਹੱਕ ਆ, ਹਰ ਇੱਕ ਨੂੰ ਆਪਣੇ ਵਿਚਾਰ ਪ੍ਰਗਟ ਕਰਨ ਦਾ ਹੱਕ ਆ, ਹਰ ਇੱਕ ਦੇ ਮਨੁੱਖੀ ਹੱਕ ਨੇ।
ਹੂੰ ਜੀ ਜੀ।
ਇਹ ਸਾਰਿਆਂ ਦੀ ਸਾਂਝੀ ਲੜਾਈ ਬਣਦੀ ਆ।
ਹੂੰ
ਸਾਡੇ ਪੰਜਾਬ ਦਾ ਇੱਕ ਪਿਛਲੇ ਸਮੇਂ ਦਾ ਦੁਖਾਂਤ ਰਿਹਾ, ਜਦੋਂ ਬਹੁਤ ਵੱਡੀ ਲਹਿਰ ਸੀ, ਉਸ ਲਹਿਰ ਪ੍ਰਤੀ ਅੱਡ ਅੱਡ ਪਹੁੰਚ ਸੀ ਸਾਰਿਆਂ ਦੀ।
ਜੀ ਹੂੰ ਜੀ।
ਇਸ ਕਰਕੇ ਇਸ ਨੁਕਤੇ ਤੋਂ ਅਸੀਂ ਉਖੜ ਗਏ ਵੀ ਯਾਰ ਛੱਡੋ, ਮੇਰੇ ਲੱਖ ਮਤਭੇਦ ਨੇ।
ਹੂੰ ਜੀ।
ਜਿਵੇਂ ਗੁਰੂ ਗੋਬਿੰਦ ਸਿੰਘ ਨੇ ਕਿਹਾ ਨਾ ਵੀ ਜੇ ਜ਼ੁਲਮ ਕਰਨਾ ਪਾਪ ਆ, ਜ਼ੁਲਮ ਸਹਿਣਾ ਵੀ ਪਾਪ ਆ।
ਜੀ।
ਸਹਿਣ ਦਾ ਮਤਲਬ ਇਕੱਲਾ ਆਪਣੇ ਤੇ ਨਹੀਂ ਸਹਿਣਾ, ਜੇ ਕਿਸੇ ਹੋਰ ਤੇ ਵੀ ਹੋ ਰਿਹਾ ਉੱਥੇ ਵੀ ਬੋਲਣਾ।
ਹੂੰ ਹੂੰ ਜੀ।
ਤਾਂ ਹੀ ਉਹਨਾਂ ਨੇ ਉਸ ਪ੍ਰਸੰਗ 'ਚ ਕਿਹਾ, ਐਸਾ ਸਾਜੂ ਸਿੱਖ ਛੁਪੇ ਨਾ ਲੱਖਾਂ ਵਿੱਚ ਖੜਾ।
ਹੂੰ ਹੂੰ
ਇਸ ਕਰਕੇ ਇੱਕ ਧਿਰ ਇਹ ਪੋਜੀਸ਼ਨ ਲੈਣ ਲੱਗ ਗਈ ਵੀ ਖਾੜਕੂ ਵੀ ਪੰਜਾਬ ਦੇ ਦੁਸ਼ਮਣ ਨੇ ਤੇ ਸਰਕਾਰਾਂ ਵੀ ਆ ਪੰਜਾਬ ਦੀਆਂ ਦੁਸ਼ਮਣ ਨੇ, ਜਿਹਦੇ ਕਰਕੇ ਉਹਨਾਂ ਦਾ ਰਵੱਈਆ ਮਨੁੱਖੀ ਹੱਕਾਂ ਪ੍ਰਤੀ ਇੱਕ ਪਾਸੜ ਹੋ ਗਿਆ।
ਹੂੰ ਹੂੰ
ਇੱਕ ਧਿਰ ਉਹ ਲਹਿਰ ਦੇ ਹੱਕਾਂ ਲਈ ਲੜ ਰਹੀ ਸੀ, ਉਹ ਤੋਂ ਦੂਜੇ ਜਿਹੜੇ ਹੱਕਾਂ ਲਈ ਲੜ ਰਹੇ ਸੀ, ਜਾਂ ਈਵਨ ਲਹਿਰ ਵੱਲੋਂ ਵੀ ਜਿਹੜੇ ਦੂਜਿਆਂ ਦੀ ਹੱਕਾਂ ਦੀ ਉਲੰਘਣਾ ਹੁੰਦੀ ਸੀ, ਮਤਲਬ ਹਿੰਦੂ ਨੂੰ ਹਿੰਦੂ ਕਰਕੇ ਮਾਰ ਦੇਣਾ, ਕਾਮਰੇਡ ਨੂੰ ਕਾਮਰੇਡ ਕਰਕੇ ਮਾਰ ਦੇਣਾ, ਉਹ ਉਧਰ ਉਸ ਤਰ੍ਹਾਂ ਦੀ ਸਹੀ ਤਵੱਜੋ ਨਹੀਂ ਦੇ ਸਕੇ ਜਿੰਨੀ ਦੇਣੀ ਚਾਹੀਦੀ ਸੀ।
ਜੀ, ਹੂੰ ਜੀ, ਹੂੰ ਜਿਵੇਂ ਤੁਸੀਂ ਗੱਲਬਾਤ ਕਰ, ਜੀ ਜੀ ਮੈਂ ਤੁਹਾਨੂੰ ਰੋਕ ਰਿਹਾ ਇਸ ਕਰਕੇ ਕਿਉਂਕਿ ਜਿਵੇਂ ਤੁਸੀਂ ਵਾਈਡ ਕੰਟੈਕਸਟ ਵਿੱਚ ਗੱਲ ਕਰ ਰਹੇ ਹੋ, ਵੱਡੇ ਪ੍ਰਸੰਗ 'ਚ ਗੱਲ ਕਰ ਰਹੇ ਹੋ, ਇਹਦੇ ਤੇ ਤੇ ਆਪਾਂ ਆਵਾਂਗੇ, ਪਰ ਇੱਥੇ ਅੰਮ੍ਰਿਤਪਾਲ ਸਿੰਘ ਦੀ ਕੇਸ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵਾਰ-ਵਾਰ ਵਾਧਾ ਕਰਨ ਦੇ ਵੇਲੇ ਇੱਕ ਦਲੀਲ ਜ਼ਰੂਰ ਦਿੱਤੀ ਜਾ ਰਹੀ ਹੈ।
ਨਿੱਜੀ ਤੌਰ ਤੇ
ਕੇਂਦਰ ਸਰਕਾਰ ਨੂੰ ਸਿਫਾਰਿਸ਼ ਕੀਤੀ ਅੰਮ੍ਰਿਤਸਰ ਦੇ ਡੀਸੀ ਨੇ, ਪਹਿਲਾਂ ਵੀ ਅਦਾਲਤ 'ਚ ਲਿਖਤੀ ਐਫੀਡੇਵਿਟ 'ਚ ਇਹ ਕਿਹਾ ਜਾਂਦਾ ਹੈ ਕਿ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਹੈ ਤੇ ਜੇਲ੍ਹ 'ਚ ਰਹਿ ਕੇ ਉਹਦੇ ਵੱਖਵਾਦੀਆਂ ਦੇ ਨਾਲ ਸੰਪਰਕ ਨੇ। ਕਿਤੇ ਨਾ ਕਿਤੇ ਇਹ ਦਲੀਲ ਦੇ ਕੇ ਤੇ ਉਹਦੇ ਵਿੱਚ ਵਾਧਾ ਕਰ ਦਿੱਤਾ ਜਾਂਦਾ ਹੈ। ਇਹ ਜਿਹੜੇ ਕਾਰਨ ਦੱਸੇ ਜਾਂਦੇ ਆ ਤੁਹਾਨੂੰ ਠੋਸ ਨਹੀਂ ਲੱਗਦੇ?
ਬਸ ਮੈਂ ਇੱਕ ਮਿੰਟ ਚ ਪਹਿਲੀ ਗੱਲ ਪੂਰੀ ਕਰਦਾ।
ਜੀ ਜੀ।
ਭਾਵੇਂ ਮੈਂ ਵਿਅਕਤੀਗਤ ਤੌਰ ਤੇ ਇਹ ਪੋਜੀਸ਼ਨਾਂ ਲੈਂਦਾ ਰਿਹਾ, ਪੈਗਾਮ ਦਾ ਸੰਪਾਦਕ ਹੋਣ ਕਰਕੇ ਖਾੜਕੂ ਲਹਿਰ 'ਚ ਜਿਹੜੀਆਂ ਗਲਤੀਆਂ ਸੀ ਮੈਂ ਨਿੱਜੀ ਤੌਰ ਤੇ ਜਾਂ ਗਰੁੱਪ ਦੇ ਤੌਰ ਤੇ ਸੀ ਆਲੋਚਨਾ ਕਰਦੇ ਰਹੇ, ਪਰ ਇਹ ਪਾੜਾ ਸੀ ਵੱਡਾ।
ਹੂੰ ਜੀ ਜੀ।
ਜਦੋਂ ਮੇਰੀ ਗ੍ਰਿਫਤਾਰੀ ਕੀਤੀ ਆ ਉਦੋਂ ਜਿਵੇਂ ਅੱਡ ਅੱਡ ਲੋਕਾਂ ਨੇ ਉਹਦਾ ਵਿਰੋਧ ਕੀਤਾ, ਉਹ ਇੱਕ ਬੜਾ ਵੱਡਾ ਸ਼ੁਭ ਸ਼ਗਨ ਸੀ।
ਹੂੰ ਜੀ।
ਜਿਨ੍ਹਾਂ ਦਾ ਮੈਂ ਸਭ ਤੋਂ ਵੱਡਾ ਆਲੋਚਕ ਸੀ, ਉਹ ਮੇਰੇ ਹੱਕ 'ਚ ਸਭ ਤੋਂ ਵੱਡੀ ਲੜਾਈ ਲੜੀ।
ਹੂੰ ਬਿਲਕੁਲ।
ਇਸ ਕਰਕੇ ਹੁਣ ਜਿਹੜਾ ਠੋਸ ਕੇਸ ਅੰਮ੍ਰਿਤਪਾਲ ਦਾ, ਅੰਮ੍ਰਿਤਪਾਲ ਤੇ ਐਨ ਐਸ ਏ ਲਾਉਣ ਦਾ ਕੋਈ ਵੀ ਆਧਾਰ ਨਹੀਂ ਬਣਦਾ ਸੀ।
ਜੀ, ਹੂੰ
ਦੇਖੋ, ਉਹਨੇ ਆਪਦਾ ਤਰੀਕਾ ਬਦਲਿਆ। ਉਹਨੇ ਉਹਨੇ ਕਿਹਾ ਮੈਂ ਖਾਲਿਸਤਾਨ ਲਈ ਲੜਾਈ ਲੜ ਰਿਹਾ।
ਹੂੰ
ਭਾਰਤ ਦੇ ਸੁਪਰੀਮ ਕੋਰਟ ਦਾ ਫੈਸਲਾ, ਖਾਲਿਸਤਾਨ ਲਈ ਪੁਰਅਮਨ ਤਰੀਕੇ ਨਾਲ ਲੜਾਈ ਲੜਨਾ, ਸੰਘਰਸ਼ ਕਰਨਾ ਕੋਈ ਜੁਰਮ ਨਹੀਂ ਬਣਦਾ।
ਪਰ ਉਸ ਏਜੰਡੇ ਤੋਂ ਵੀ ਤੇ ਹੁਣ ਪਿੱਛੇ ਆ ਗਏ। ਅੰਮ੍ਰਿਤਪਾਲ ਦੇ ਪਿਤਾ ਦਾ ਕਈ ਥਾਵਾਂ ਤੇ ਬਿਆਨ ਹੈ, ਐਮਪੀ ਸਰਬਜੀਤ ਸਿੰਘ ਖਾਲਸਾ ਦਾ ਬਿਆਨ ਹੈ।
ਮੈਂ ਆਉਣਾ, ਉੱਥੇ ਵੀ ਆਉਣਾ ਮੈਂ, ਪਰ ਉਹਨੇ ਉਹਦੇ ਖਾਤਰ ਜਿਹੜੇ ਤੌਰ ਤਰੀਕੇ ਅਪਣਾਏ ਉਹ ਉਕਸਾਉਣ ਵਾਲੇ ਸੀ।
ਹੂੰ ਹੂੰ
ਜਿਵੇਂ ਅਜਨਾਲੇ ਥਾਣੇ 'ਚ ਘੁਸਿਆ, ਉਹ ਐਂਟਰੀ ਕੀਤੀ, ਉੱਥੇ ਜਾ ਕੇ ਜੋ ਉਹਨੇ ਆਪਦਾ ਦਬਦਬਾ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਵੇਂ ਗੁਰਦੁਆਰੇ 'ਚ ਜਾ ਕੇ ਆਪਦੀ ਉਹ ਮਰਿਆਦਾ ਲਾਗੂ ਕਰਾਉਣ ਲਈ ਕੁਰਸੀਆਂ ਤੋੜਤੀਆਂ, ਜਿਵੇਂ ਜੀਰੇ ਫੈਕਟਰੀ 'ਚ ਜਾ ਕੇ ਕਹਿੰਦਾ ਢਾਹ ਦੋ ਜੇ ਚਾਰ ਪੰਜ ਮਰ ਜਾਣਗੇ ਬੱਸਿਆ ਲੱਗਣੋਂ ਹਟ ਜੂ, ਜਿਵੇਂ ਕਹਿੰਦਾ ਰਿਹਾ ਇਹ ਤਾਂ ਪਾਸਪੋਰਟ ਆ।
ਜੀ ਹੂੰ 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 ਦਸਤਾਵੇਜ਼ ਹੈ।
ਹੁਣ ਸਵਾਲ ਇਹ ਨਹੀਂ ਹੈ ਵੀ ਉਹ ਕੀ ਕਹਿੰਦਾ, ਸਵਾਲ ਇਹ ਹੈ ਵੀ ਅਸੀਂ ਕੀ ਸਮਝਦੇ ਹਾਂ।
ਹੂੰ ਹੂੰ ਜੀ।
ਇਸ ਕਰਕੇ ਜਿਹੜੇ ਉਹ ਤੇ ਆਧਾਰ ਬਣਾਏ ਗਏ, ਦੇਖੋ ਉਹਨੇ ਕਾਨੂੰਨ ਦੀਆਂ ਉਲੰਘਣਾਵਾਂ ਕੀਤੀਆਂ, ਸਾਰੇ ਅੰਦੋਲਨ ਕਰਦੇ ਨੇ, ਸਾਰੇ ਅੰਦੋਲਨਾਂ ਤੇ ਕੇਸ ਬਣਦੇ ਨੇ, ਸਾਰੇ ਅੰਦੋਲਨ ਉਹ ਕੇਸਾਂ ਨੂੰ ਨਜਿੱਠਦੇ ਨੇ।
ਹੂੰ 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 ਜੀ।
ਉਸ ਤਰ੍ਹਾਂ ਉਹਨੂੰ ਨਜਿੱਠ ਲੈਂਦੀ ਸਰਕਾਰ, ਕਿਸੇ ਨੂੰ ਕੋਈ ਰੌਲਾ ਨਹੀਂ ਸੀ।
ਹੂੰ
ਪਰ ਜਿਵੇਂ ਫਿਰ ਉਹਨੂੰ ਵਧਾਇਆ ਫੁਲਾਇਆ ਤੇ ਜਿਵੇਂ ਫਿਰ ਮਜੀਠੀਏ ਵਰਗੇ ਕਹਿਣ ਲੱਗੇ ਮੈਨੂੰ ਦਿਓ ਇੱਕ ਦਿਨ ਮੁੱਖ ਮੰਤਰੀਸ਼ਿਪ, ਮੈਂ ਕਰੂੰ ਇਹਨੂੰ ਸੂਤ।
ਹੂੰ ਹੂੰ
ਤੁਸੀਂ ਦੇਖੋ ਤਾਂ ਸਹੀ ਨਾ ਵੀ ਕੀ ਕੀ ਕੁਛ ਉਦੋਂ ਹੋਇਆ।
ਹੂੰ
ਫੜਨ ਨੂੰ ਉਹਨੂੰ ਘਰੋਂ ਜਦੋਂ ਮਰਜ਼ੀ ਫੜ ਸਕਦੇ ਸੀ।
ਜੀ।
ਫਿਰ ਕਿੱਡਾ ਧਾਮ ਝਾਮ ਕੀਤਾ, ਸੈਂਟਰ ਨਾਲ ਸੀਟੀ ਲਾ ਲਈ, ਸੋਲਾਂ ਬਟਾਲੀਆਂ ਲੈ ਲੀਆਂ, ਆਨੰਦਪੁਰ ਦੇ ਮਤੇ ਦਾ ਬਹਾਨਾ ਲਾਤਾ, ਤੇ ਉਹਦੇ ਰੂਟ ਦਾ ਪਤਾ ਕਿੱਥੇ ਜਾਣਾ, ਉਹਨੂੰ ਕਿੱਥੇ ਜਾ ਕੇ ਕਿਵੇਂ ਘੇਰਨਾ, ਕੀ ਕੀਤਾ, ਇਹ ਡਰਾਮਾ ਕੀ ਸੀ?
ਹੂੰ ਹੂੰ ਜੀ।
ਐਨ ਪੂਰਾ ਵੀ ਇਹੀ ਪੰਜਾਬ ਲਈ ਸਭ ਤੋਂ ਵੱਡਾ ਖਤਰਾ ਜੀ, ਸਵਾਲ ਆ ਜੀ।
ਹੂੰ।
ਤੇ ਕੇਜਰੀਵਾਲ ਨੇ, ਅਮਿਤ ਸ਼ਾਹ ਨੇ ਤੇ ਆਪਣੇ ਸਤੌਜ ਵਾਲੇ ਮਹਿੰਦਰ ਮਾਸਟਰ ਦੇ ਮੁੰਡੇ ਨੇ ਫਿਰ ਇੱਕ ਦੂਜੇ ਦੀਆਂ ਸਿਫਤਾਂ ਕੀਤੀਆਂ ਵੀ ਅਸੀਂ ਇਹ ਰਲ ਕੇ ਇੱਕ ਵੱਡਾ ਖਤਰਾ ਹੱਲ ਕਰ ਲਿਆ ਜੀ।
ਹੂੰ। ਹੂੰ।
ਇਹ ਤੇ ਬਾਵਜੂਦ ਤੁਸੀਂ ਇਹ ਦੇਖੋ ਸਕੀਮ ਕਿੰਨੀ ਬਣੀ ਹੋਈ ਸੀ ਜਿਨ੍ਹਾਂ ਨੂੰ ਫੜਨਾ ਸੀ ਨਾਲ ਦੀ ਨਾਲ ਹੈਲੀਕਾਪਟਰ ਖੜਾ ਸੀ ਡਿਬਰੂਗੜ੍ਹ ਜੇਲ੍ਹ ਖਾਲੀ ਕਰਾਈ ਹੋਈ ਸੀ।
ਜੀ। ਜੀ। ਹੂੰ।
ਡਿਬਰੂਗੜ੍ਹ ਜੇਲ੍ਹ ਸਾਡੇ ਲਈ ਤਾਂ ਕਾਲੇ ਪਾਣੀ ਕਾਲੇ ਪਾਣੀ ਵਰਗੀ ਜੇਲ੍ਹ ਆ ਇਹਨਾਂ ਨੇ ਉਸ ਉਹਨੂੰ ਅੰਜਾਮ ਦਿੱਤਾ ਇਹ ਸਥਾਪਿਤ ਕਰਨ ਲਈ ਵੀ ਪੰਜਾਬ 'ਚ ਖਾਲਿਸਤਾਨ ਦਾ ਤਾਂ ਬਹੁਤ ਵੱਡਾ ਖਤਰਾ ਜੀ, ਵੱਖਵਾਦ ਦਾ ਬਹੁਤ ਵੱਡਾ ਖਤਰਾ ਜੀ।
ਜੀ। ਹੂੰ। ਹੂੰ।
ਤੁਸੀਂ ਇਹ ਦੇਖੋ ਕੋਈ ਵੱਖਵਾਦੀ ਹਿੰਸਾ ਨਹੀਂ ਹੋ ਰਹੀ, ਕੋਈ ਪੰਜਾਬ 'ਚ ਖਾਲਿਸਤਾਨ ਦਾ ਅੰਦੋਲਨ ਨਹੀਂ ਹੋ ਰਿਹਾ।
ਹੂੰ। ਹੂੰ।
ਖਾਲਿਸਤਾਨ ਲਈ ਦਲ ਖਾਲਸਾ ਵਾਲੇ ਆਪਣਾ ਸਿਮਰਨਜੀਤ ਸਿੰਘ ਮਾਨ ਆਪਦਾ ਅੰਦੋਲਨ ਕਰਦੇ ਨੇ, ਚੋਣਾਂ ਲੜਦੇ ਨੇ, ਸਭ ਕੁਝ ਕਰਦੇ ਨੇ।
ਹੂੰ। ਜੀ। ਹੂੰ।
ਹੁਣ ਇਸ ਮਾਮਲੇ 'ਚ ਇਹਨੂੰ ਕਹੂਆ ਬਣਾਇਆ ਗਿਆ ਜਾਣ ਕੇ ਤਾਂ ਕਿ ਪੰਜਾਬ ਦੇ ਮਾਹੌਲ ਨੂੰ ਕੋਈ ਹੋਰ ਦਿਸ਼ਾ ਦਿੱਤੀ ਜਾ ਸਕੇ।
ਜੀ।
ਦੋ ਪਾਸਿਓਂ, ਇੱਕ ਤਾਂ ਸਿੱਖਾਂ ਦੇ ਅੰਦਰ ਇੱਕ ਇਹੋ ਜਿਹਾ ਖੜਾ ਕਰ ਲੋ ਵੀ ਇਹਦੇ ਨਾਲੋਂ ਨਾਤਾ ਤੋੜੋ, ਇਹਨੂੰ ਕਹੋ ਵੀ ਇਹ ਦੁਸ਼ਮਣਾ।
ਹੂੰ। ਹੂੰ। ਜੀ।
ਦੂਜਾ ਭਾਰਤ ਦੀ ਰਾਮਕਾਰ ਚ ਆ ਕੇ ਲੜੋ।
ਹੂੰ।
ਹੁਣ ਜਿਹੜਾ ਐਨਐਸਏ ਲੱਗਦਾ ਜੀ, ਐਨਐਸਏ ਕਿਸੇ ਜੁਰਮ ਕਰਕੇ ਨਹੀਂ ਲੱਗਦਾ।
ਜੀ। ਹੂੰ।
ਪਹਿਲੀ ਗੱਲ ਐਨਐਸਏ ਇਸ ਕਰਕੇ ਲੱਗਦਾ ਵੀ ਜੋ ਇਹ ਜੁਰਮ ਕਰਦਾ ਉਹਨਾਂ ਵਿੱਚ ਤਾਂ ਛੁੱਟ ਜੂ, ਇਹਦੇ ਵਿਚਾਰ ਖਤਰਨਾਕ ਨੇ ਇਸ ਕਰਕੇ ਸਿਆਸੀ ਨਜ਼ਰਬੰਦੀ ਆ।
ਹੂੰ। ਹੂੰ। ਜੀ। ਹੂੰ।
ਇਹ ਕਿਸੇ ਦੋਸ਼ ਦੀ ਸਜ਼ਾ ਨਹੀਂ ਹੈ ਇਹ ਉਹਦੇ ਵੱਲੋਂ ਪ੍ਰਗਟ ਕੀਤੇ ਗਏ ਵਿਚਾਰਾਂ ਦੀ ਸਜ਼ਾ।
ਜੀ। ਹੂੰ।
ਮੇਰੇ ਮੈਂ ਮੈਂ ਜਦ ਤੱਕ ਪੈਗਾਮ ਕੱਢਦਾ ਸੀ ਮੇਰੇ ਤੇ ਜਿਹੜੇ ਸਾਰੇ ਦੋਸ਼ ਸੀ ਉਹ ਸਾਰੇ ਲਿਖਤਾਂ ਵਾਲੇ ਸੀ ਵੀ ਇਹਨੇ ਇਹ ਕਿਹਾ ਜੀ ਮੀਰ ਮੰਨੂ ਦੀ ਰੂਹ ਦਾਖਲ ਹੋ ਗਈ ਰਵੇਰੇ ਚ, ਇਹਨੇ ਆਹ ਕਿਹਾ ਜੀ।
ਜੀ। ਹੂੰ। ਹੂੰ। ਹੂੰ।
ਇੱਕ ਰਿਪੋਰਟ ਉਹਨਾਂ ਨੇ ਝੂਠੀ ਪਾਈ।
ਜੀ।
ਇਹਨੇ ਰਾਮਪੁਰੇ ਕੋਲੇ ਰਾਮਾ ਪਿੰਡ ਮੀਟਿੰਗ ਕੀਤੀ ਤੇ ਉੱਥੇ ਕਿਹਾ ਵੀ ਆਪਾਂ ਖਾਲਿਸਤਾਨ ਬਣਾਉਣਾ ਤੇ ਹਿੰਦੂਆਂ ਨੂੰ ਵੱਢਣਾ।
ਜੀ।
ਸੋਰਸ ਰਿਪੋਰਟ ਇੱਕ ਭਵਾਨੀਗੜ੍ਹ ਦੀ ਪਾਈ, ਗਰੇਵਾਲ ਪ੍ਰਾਪਰਟੀ ਡੀਲਰ ਸਾਡੇ ਪਿੰਡ ਦੀ ਮੁੰਡਾ, ਉੱਥੇ ਮੀਟਿੰਗ ਕੀਤੀ, ਉੱਥੇ ਵੀ ਇਹਨੇ ਕਿਹਾ ਆਪਾਂ ਖਾਲਿਸਤਾਨ ਬਣਾਉਣਾ, ਹਿੰਦੂਆਂ ਨੂੰ ਵੱਢਣਾ।
ਜੀ। ਹੂੰ। ਹੂੰ।
ਮੇਰੀ ਸਾਰੀ ਪੋਜੀਸ਼ਨ ਨਾ ਖਾਲਿਸਤਾਨ ਬਣਾਉਣ ਦੀ ਸੀ ਨਾ ਹਿੰਦੂਆਂ ਵੱਢਣ ਦੀ ਸੀ, ਮੇਰੇ ਪਰਚੇ ਸੀ ਸਾਰੇ ਕੁਝ। ਤੁਸੀਂ ਹਥਿਆਰਬੰਦ ਐਕਸ਼ਨ ਕਰਨਾ ਤੁਸੀਂ ਕਹਿ ਸਕਦੇ ਹੋ ਕਾਨੂੰਨ ਦੀ ਉਲੰਘਣਾ।
ਹੂੰ।
ਸੋ ਚਲੋ ਮੰਨ ਲਓ ਜੀ ਐਨਐਸਏ ਲਾਤਾ।
ਹੂੰ।
ਐਨਐਸਏ ਪਹਿਲਾਂ ਦੋ ਸਾਲ ਲਈ ਵੀ ਕਰਤਾ ਸੀ, ਮੇਰੇ ਵੇਲੇ ਇੱਕ ਸਾਲ ਲਈ ਸੀ।
ਹੂੰ।
ਉਹਦੇ ਖਾਤਰ ਇੱਕ ਐਡਵਾਈਜ਼ਰੀ ਬੋਰਡ ਬਣਦਾ ਹਾਈ ਕੋਰਟ ਦੀ ਜੱਜ ਦੀ ਅਗਵਾਈ ਚ, ਉਹਨੇ ਤਿੰਨ ਮਹੀਨਿਆਂ ਬਾਅਦ ਰਿਪੋਰਟ ਦੇਣੀ ਹੁੰਦੀ ਹੈ।
ਜੀ। ਹੂੰ। ਹੂੰ।
ਉਹਦਾ ਫੈਸਲਾ ਮੰਨਣਾ ਪੈਂਦਾ ਵੀ ਇਹ ਸਹੀ ਲੱਗਿਆ ਜਾਂ ਗਲਤ ਕੀਤਾ।
ਜੀ।
ਮੇਰੀ ਤਿੰਨ ਮਹੀਨਿਆਂ ਬਾਅਦ ਹੋਈ, ਟਵਾਣਾ ਸਾਹਿਬ ਜੱਜ ਸੀ, ਉੱਥੇ ਵਕੀਲ ਨਹੀਂ, ਉੱਥੇ ਬੰਦੇ ਨੂੰ ਇਹ ਪੇਸ਼ ਹੋਣਾ ਪੈਂਦਾ।
ਹੂੰ।
ਐਨਐਸਏ 'ਚ ਤੁਹਾਡੀ ਵਕਾਲਤ ਲਈ ਕੋਈ ਵਕੀਲ ਨਹੀਂ ਪੇਸ਼ ਕਰ ਸਕ ਪੇਸ਼ ਹੋ ਸਕਦਾ।
ਹੂੰ।
ਜੋ ਮੇਰੇ ਵੇਲੇ ਤੱਕ ਸੀ, ਬਾਅਦ ਚ ਬਦਲ ਗਿਆ ਹੋਵੇ ਮੈਂ ਕਹਿ ਨਹੀਂ ਸਕਦਾ।
ਨਹੀਂ, ਬਾਅਦ ਵਿੱਚ ਤਾਂ ਉਹਨਾਂ ਦੇ ਵਕੀਲਾਂ ਦੇ ਜ਼ਰੀਏ ਹੀ ਹਾਈ ਕੋਰਟ ਤੱਕ ਦੋ ਵਾਰੀ ਪਹੁੰਚ ਕੀਤੀ ਹੈ, ਕਿਉਂਕਿ ਦੋ ਵਾਰੀ ਜਿਹੜਾ ਪਹਿਲਾਂ ਵਧਿਆ ਐਨਐਸਏ ਉਹਨੂੰ ਚੈਲੰਜ ਆਲਰੇਡੀ ਕੀਤਾ ਹੋਇਆ, ਪਰ ਉਹਦੇ ਵਿੱਚ ਹਾਲੇ ਤੱਕ ਕੋਈ ਰਾਹਤ ਨਹੀਂ।
ਦੋ ਗੱਲਾਂ ਵੱਖ-ਵੱਖ ਨੇ ਸੰਦੀਪ ਜੀ।
ਜੀ।
ਇੱਕ ਤਾਂ ਤੁਸੀਂ ਐਨਐਸਏ ਨੂੰ ਚੈਲੰਜ ਕਰਨਾ, ਹੋਰ ਗੱਲਾਂ ਨੂੰ ਚੈਲੰਜ ਕਰਨਾ।
ਹੂੰ। ਜੀ।
ਇੱਕ ਐਨਐਸਏ ਲੱਗਿਆ ਐਡਵਾਈਜ਼ਰੀ ਬੋਰਡ ਮੂਹਰੇ ਸੁਣਵਾਈ ਹੋਣੀ।
ਹੂੰ।
ਐਡਵਾਈਜ਼ਰੀ ਬੋਰਡ ਮੂਹਰੇ ਸੁਣਵਾਈ ਸਿਰਫ ਸੰਬੰਧਿਤ ਬੰਦੇ ਹੀ ਕਰਦਾ।
ਜੀ।
ਉਹ ਐਡਵਾਈਜ਼ਰੀ ਬੋਰਡ ਉਹਨਾਂ ਨੂੰ ਚੰਡੀਗੜ੍ਹ ਬੁਲਾਵੇ ਜਾਂ ਉੱਥੇ ਜੇਲ੍ਹ 'ਚ ਜਾਵੇ, ਉਹਨੇ ਦੇਖਣਾ।
ਹੂੰ ਹੂੰ।
ਬਾਕੀ ਮਾਮਲਿਆਂ ਬਾਰੇ ਵਕੀਲ ਹੋ ਸਕਦੇ ਨੇ।
ਜੀ।
ਇਸੇ ਕਰਕੇ ਮੈਂ ਕਿਹਾ ਸੀ ਨਾ ਵੀ ਇਹ ਹਿਰਕੇ ਕਹਿੰਦਾ ਮੈਂ ਅੰਮ੍ਰਿਤਪਾਲ ਦਾ ਵਕੀਲ ਆ, ਐਨਐਸਏ 'ਚ ਤਾਂ ਵਕੀਲ ਬਣੇ ਨਹੀਂ ਸਕਦਾ ਕੋਈ, ਨਾ ਰਾਜਦੇਵ ਬਣ ਸਕਦਾ ਨਾ ਕੋਈ ਹੋਰ ਬਣ ਸਕਦਾ।
ਜੀ। ਹੂੰ। ਜੀ ਜੀ। ਹੂੰ।
ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਇਹ ਇਹ ਰੌਲਾ ਢਿੱਲਾ ਪੈ ਗਿਆ, ਮੈਂ ਵੀ ਵਕੀਲ ਆ, ਮੈਂ ਵੀ ਵਕੀਲ ਆ, ਸਮਾਂ ਤੇ ਕਈ ਹੋਰ ਪਾਸੇ ਤੁਰ ਗਏ।
ਹਾਂਜੀ। ਹੂੰ।
ਹੁਣ ਐਡਵਾਈਜ਼ਰੀ ਬੋਰਡ ਨੇ ਕੀ ਕੀਤਾ ਪਹਿਲਾਂ, ਉਹਦਾ ਫੈਸਲਾ ਸਾਹਮਣੇ ਨਹੀਂ ਆਇਆ।
ਹੂੰ। ਜੀ।
ਦੇਖੋ ਹਾਲਾਂਕਿ ਜਨਤਕ ਫੈਸਲਾ, ਮੇਰਾ ਦਸ ਦਿਨਾਂ ਬਾਅਦ ਚਿੱਠੀ ਆ ਗਈ ਸੀ ਵੀ ਇਹ ਰਿਵੋਕ ਕੀਤਾ ਜਾਂਦਾ ਜੀ।
ਹੂੰ। ਹੂੰ।
ਜਦੋਂ ਮੈਨੂੰ ਚਿੱਠੀ ਆਈ ਨਾ, ਮੇਰੇ ਵਧੀਆ ਸੰਬੰਧ ਸੀ ਜੇਲ੍ਹ ਚ ਸੁਪਰਡੈਂਟ ਨਾਲ, ਹੋਰਾਂ ਨਾਲ, ਗੁਰਬਚਨ ਬੱਤੀ ਦਾ ਸਾਲਾ ਸੀ।
ਹੂੰ।
ਜੇਲ੍ਹ ਬੰਦ ਕਰਕੇ ਮੈਨੂੰ ਬੁਲਾਉਂਦੇ ਸੀ, ਮੈਨੂੰ ਬੁਲਾ ਲਿਆ।
ਹੂੰ।
ਕਹਿੰਦੇ ਮਾਲੀ ਸਾਹਿਬ ਅਫਸੋਸ ਦੀ ਖਬਰ ਆ। ਮੈਂ ਜੀ ਅਫਸੋਸ ਦੀ ਕਾਹਦੀ?
ਹੂੰ। ਹੂੰ।
ਐਨਐਸਏ ਕਹਿੰਦੇ ਤੁਹਾਡਾ ਪੱਕਾ ਹੋ ਗਿਆ।
ਅੱਛਾ।
ਮੈਂ ਕਿਹਾ ਧੰਨ ਭਾਗ, ਇੱਕ ਸਾਲ ਜੇਲ੍ਹ ਚ ਆਰਾਮ ਨਾਲ ਤਾਂ ਰਹਾਂਗੇ।
ਹੂੰ।
ਉਹ ਹੱਸ ਪਏ,
ਹੂੰ। ਹੂੰ।
ਤੁਹਾਨੂੰ ਇੱਕ ਮਸ਼ੱਕਤੀ ਮਿਲਿਆ ਹੋਇਆ ਹੈ ਜੀ, ਹਫ਼ਤੇ 'ਚ ਦੋ ਦਿਨ ਮੀਟ ਮਿਲਦਾ, ਐਂ ਤਾਂ ਨੀ ਜੇਲ੍ਹ 'ਚ ਕੋਈ ਉਸ ਤਰ੍ਹਾਂ ਦਾ ਤਸ਼ੱਦਦ ਹੁੰਦਾ ਐਨਐਸਏ ਵਾਲਿਆਂ ਤੇ।
ਹੂੰ। ਹੂੰ।
ਚਲੋ ਹੱਸ ਕੇ ਜੇ ਕਹਿੰਦੇ ਨਹੀਂ ਜੀ ਟੁੱਟ ਗਿਆ।
ਹੂੰ।
ਸੋ ਇਸ ਤਰ੍ਹਾਂ ਇਹ ਬੰਦੇ ਨੂੰ ਨੈਤਿਕ ਤੌਰ ਤੇ, ਮਾਨਸਿਕ ਤੌਰ ਤੇ ਤੋੜਨ ਦੀ ਐਕਸਰਸਾਈਜ਼ਾਂ ਵੀ ਹੁੰਦੀਆਂ।
ਹੂੰ। ਹੂੰ।
ਹੁਣ ਚਲੋ ਉਹਨਾਂ ਨੇ ਇੱਕ ਸਾਲ ਲਈ ਵਧਾਤਾ, ਜੇਲ੍ਹ ਦੇ ਵਿੱਚ ਬੰਦਾ ਰਹਿੰਦਾ ਇਹੋ ਜਿਹਾ ਕੀ ਕਰ ਲੂ ਜੀ ਜਿਹਦੇ ਕਰਕੇ ਮੁੜ ਕੇ ਇੱਕ ਸਾਲ ਲਈ ਫੇਰ ਲਾ ਦੋ।
ਜੀ। ਹੂੰ। ਔਰ ਪਹਿਲਾਂ ਵੀ ਅੰਮ੍ਰਿਤਪਾਲ ਦੇ ਕਿੰਨੇ ਸਾਥੀ ਆ ਜਿਹੜੇ ਉਹ ਲਿਆ ਪੰਜਾਬ ਵੱਲ ਸ਼ਿਫਟ ਕਰ ਹੀ ਲਏ ਆ, ਉਹਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਵੀ ਭੇਜਿਆ। ਖਾਸ ਕਰਕੇ ਜਿਹੜਾ ਪਪਲਪ੍ਰੀਤ ਸਿੰਘ ਫੜਿਆ ਗਿਆ ਸੀ, ਉਹ ਇੱਕ ਮਈ ਤੱਕ ਤੇ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਇੱਥੇ ਅਜਨਾਲਾ ਥਾਣੇ ਵਾਲੇ ਕੇਸ ਵਿੱਚ।
ਉਹ ਚ ਦੋ ਤਰ੍ਹਾਂ ਦੀ ਕੈਟਾਗਰੀ ਹੈ ਜੀ, ਇੱਕ ਅੰਮ੍ਰਿਤਪਾਲ ਆ, ਇੱਕ ਉਹਦੇ ਸਾਥੀ ਨੇ।
ਜੀ।
ਉਹਨਾਂ ਦੇ ਸਾਥੀਆਂ ਤੇ ਤੀਜੇ ਸਾਲ ਵਧਾਇਆ ਪਰ ਸਵਾਲ ਤੇ ਹੈ ਵੀ ਇੱਕ ਸਾਲ ਤੋਂ ਬਾਅਦ ਕਿਉਂ ਵਧਾਇਆ ਜੀ?
ਜੀ। ਹੂੰ।
ਐਡਵਾਈਜ਼ਰੀ ਬੋਰਡ ਨੇ ਤਿੰਨ ਮਹੀਨੇ ਬਾਅਦ ਫੈਸਲਾ ਦੇਣਾ ਹੁੰਦਾ ਵੀ ਸਾਲ ਲਈ ਕੰਟੀਨਿਊ ਰਹੂ ਜਾਂ ਹਟੇ।
ਜੀ।
ਐ ਨਹੀਂ ਵੀ ਉਹ ਤਿੰਨ ਤਿੰਨ ਮਹੀਨੇ ਬਾਅਦ ਮੀਟਿੰਗਾਂ ਕਰਦਾ। ਮੈਂ ਕਈ ਸੁਣਦਾ ਪਤਾ ਨਹੀਂ ਬਾਹਲਿਆਂ ਨੂੰ ਹੋਰੇ ਤਰ੍ਹਾਂ ਦੇ ਸ਼ੋਸ਼ੇ ਛੱਡੀ ਜਾਂਦੇ ਨੇ।
ਹੂੰ। ਜੀ।
ਹੁਣ ਇਸ ਤੋਂ ਬਾਅਦ ਉਹਨੇ ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕ ਕੇ ਲੋਕ ਸਭਾ ਚੋਣ ਲੜ ਲਈ, ਸਭ ਤੋਂ ਵੱਡੇ ਮਾਰਜਨ ਨਾਲ ਉਹ ਜਿੱਤ ਗਿਆ।
ਜੀ। ਹੂੰ।
ਲੋਕ ਸਭਾ 'ਚ ਜਾ ਕੇ ਫੇਰ ਸੰਵਿਧਾਨ ਦੀ ਸਹੁੰ ਚੁੱਕ ਲਈ।
ਜੀ।
ਤੁਸੀਂ ਫੇਰ ਉਹ ਤੇ ਤੀਜੀ ਵਾਰ ਕਾਹਦੇ ਆਧਾਰ ਤੇ ਵਧਾਉਂਦੇ ਹੋ ਜੀ?
ਹੂੰ।
ਮੈਨੂੰ ਮਤਲਬ ਇਹਦੀ ਕੋਈ ਵੀ ਆਖਿਆ ਤਾਂ ਹੋਵੇ ਨਾ ਜੀ।
ਹੂੰ।
ਜੇਲ੍ਹ 'ਚ ਉਹਨੇ ਸਰਗਰਮੀਆਂ ਕੀਤੀਆਂ ਨੇ, ਇਹ 'ਚ ਕੋਈ ਸ਼ੱਕ ਨਹੀਂ।
ਹੂੰ।
ਤੁਸੀਂ ਯਾਦ ਹੋ ਤੁਹਾਨੂੰ ਜੇਲ੍ਹ ਤੋਂ ਵੀਡੀਓ ਵੀ ਆਈਆਂ ਨੇ, ਆਡੀਓ ਵੀ ਆਈਆਂ ਨੇ, ਜੇਲ੍ਹ ਦਾ ਸੁਪਰਡੈਂਟ ਯੂਆਪਾ ਅਧੀਨ ਗ੍ਰਿਫਤਾਰ ਕੀਤਾ ਹੋਇਆ ਵੀ ਤੂੰ ਇਹਨਾਂ ਨੂੰ ਗੈਰ ਕਾਨੂੰਨੀ ਸਹੂਲਤਾਂ ਮੁਹੱਈਆ ਕਰਾਈਆਂ ਨੇ।
ਹੂੰ ਹੂੰ ਜੀ।
ਐ ਨਹੀਂ ਵੀ ਉਹ ਟਿਕੇ ਬੈਠੇ ਸੀ ਜੇਲ੍ਹ 'ਚ, ਪਰ ਉਸ ਤੋਂ ਬਾਅਦ ਤਾਂ ਫਿਰ ਕੋਈ ਸਰਗਰਮੀ ਨਹੀਂ।
ਹੂੰ ਹੂੰ
ਹੁਣ ਇਹ ਤੇ ਤੀਜੀ ਵਾਰ ਵਧਾਉਣ ਦਾ ਮਤਲਬ ਇਹ ਆ, ਅੱਜ ਤਾਂ ਉਹ ਆ, ਕੱਲ ਨੂੰ ਕੋਈ ਹੋਰ ਹੋਊ।
ਹੂੰ ਹੂੰ ਜੀ।
ਵੀ ਅਸੀਂ ਜਿਹੜਾ ਸਾਡੇ ਵਰਤਾਂਤ ਨੂੰ, ਸਾਡੇ ਸੰਕਲਪਾਂ ਨੂੰ, ਚਾਹੇ ਉਹ ਕਿਸਾਨ ਆਗੂ ਆ, ਚਾਹੇ ਬੁੱਧੀਜੀਵੀ ਆ, ਚਾਹੇ ਉਹ ਲੇਖਕ ਆ, ਚਾਹੇ ਚਿੰਤਕ ਆ, ਅਸੀਂ ਐਂ ਬੰਦ ਕਰਾਂਗੇ।
ਹੂੰ ਹੂੰ
ਜਿਹੜਾ ਪੰਜਾਬ 'ਚ ਪੁਲਿਸ ਰਾਜ ਪੱਕਾ ਕੀਤਾ, ਜਿਹਦੇ ਖਿਲਾਫ ਬੋਲਣ ਲਈ ਅਸੀਂ ਜਥੇਬੰਦੀ ਉਸਾਰਨ ਦੇ ਰਾਹ ਤੇ ਆ, ਉਹਦਾ ਮੂੰਹ ਬੰਦ ਕਰਨ ਲਈ ਆ ਇਹ, ਵੀ ਅਸੀਂ ਨਹੀਂ ਇਹ ਚੱਲਣ ਦੇਣਾ, ਵੱਖਰੇ ਵਿਚਾਰਾਂ ਨੂੰ ਅਸੀਂ ਨਹੀਂ ਇਹ ਕਰਨ ਦੇਣਾ।
ਹੂੰ ਜੀ। ਹੂੰ ਹੂੰ ਹੂੰ
ਇਸੇ ਕਰਕੇ ਮੈਂ ਕਹਿਣਾ ਤੁਸੀਂ ਉਹਦੇ ਨਾਲ ਸੌ ਪਰਸੈਂਟ ਉਹਦੇ ਖਿਲਾਫ ਹੋ, ਪਰ ਇਸ ਮਾਮਲੇ ਤੇ ਉਹ ਪੀੜਤ ਧਿਰਾ ਉਹਦੇ ਹੱਕ 'ਚ ਬੋਲਣਾ ਚਾਹੀਦਾ, ਨਿਖੇਧੀ ਕਰਨੀ ਚਾਹੀਦੀ ਆ।
ਜੀ। ਹੂੰ
ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਆ।
ਜੀ। ਜਿਵੇਂ ਕੋਈ ਵੀ ਮਸਲਾ ਹੋਵੇ ਤੁਸੀਂ ਆਪਣਾ ਸਟੈਂਡ ਕਲੀਅਰ ਕਰ ਦਿੰਦੇ ਹੋ, ਪਰ ਇਹ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਘਾਟ ਨਹੀਂ, ਚਾਹੇ ਕੋਈ ਬੁੱਧੀਜੀਵੀ ਵਰਗ, ਚਾਹੇ ਕੋਈ ਵਿਦਵਾਨ ਹੈ, ਕੋਈ ਪੱਤਰਕਾਰ ਹੈ, ਕੋਈ ਹੋਰ ਹੈ।
ਇਹ ਇਸ ਕਰਕੇ
ਹਾਲਾਂਕਿ ਪੱਤਰਕਾਰ ਨੇ ਤੇ ਦੋਨੇ ਪੱਖ ਹੀ ਸਾਂਝੇ ਕਰਨੇ ਹੁੰਦੇ ਆ। ਜੇ ਆਪਾਂ ਬਾਕੀ ਵਰਗਾਂ ਦੀ ਗੱਲ ਕਰੀਏ ਜਾਂ ਪੋਲੀਟੀਕਲ ਪਾਰਟੀਆਂ ਦੀ, ਉਹ ਸਟੈਂਡ ਹੀ ਨਹੀਂ ਕਲੀਅਰ ਲੈ ਪਾਉਂਦੀਆਂ ਕਿ ਖੜਨਾ ਕਿਹੜੇ ਪਾਸੇ ਹੈ, ਦੁਚਿੱਤੀ 'ਚ ਰਹਿੰਦੇ ਆ ਜਾਂ ਫਿਰ ਸਮਝ ਦੀ ਘਾਟ ਹੈ।
ਮੈਨੂੰ ਇਹ ਲੱਗਦਾ ਜੀ ਸਮਝ ਦੀ ਘਾਟ ਆ।
ਹੂੰ
ਮਤਲਬ ਸਾਨੂੰ ਇਹ ਲੱਗਦਾ ਵੀ ਵਿਰੋਧੀ ਤੇ ਜ਼ੁਲਮ ਹੋਇਆ ਜਿਹੜਾ, ਜੇ ਮੈਂ ਉਹਦੇ ਖਿਲਾਫ ਬੋਲ ਗਿਆ ਇਹ ਤਾਂ ਵਿਰੋਧੀ ਦੀ ਮਦਦ ਹੋ ਜੂ।
ਹੂੰ ਹੂੰ
ਮਤਲਬ ਗੁਰਬਾਣੀ ਤਾਂ ਕਹਿੰਦੀ ਆ ਪਰੋਸੀ ਕੇ ਜੋ ਹੁਆ ਆਪਣੇ ਵੀ ਜਾਣ।
ਹੂੰ
ਮਤਲਬ ਅਸੀਂ ਗੁਰੂਆਂ ਦੇ ਫਲਸਫੇ ਤੋਂ ਭਟਕੇ ਹੋਏ ਆ ਜਾਂ ਉਹਨੂੰ ਪੂਰੀ ਤਰ੍ਹਾਂ ਆਤਮਸਾਤ ਨਹੀਂ ਕਰ ਸਕੇ ਜਿਹਦੇ ਕਰਕੇ ਇਹ ਲੋੜ ਬਣ ਰਹੀ ਹੈ ਨਾ ਵੀ ਆਪਾਂ ਲੋਕਾਂ ਦੇ ਵਿੱਚ ਇਹ ਸਾਂਝੀ ਚੇਤਨਾ ਫੈਲਾਈਏ।
ਜੀ, ਹੂੰ
ਤੁਹਾਨੂੰ ਯਾਦ ਹੋ ਜਦੋਂ ਮੈਂ ਜੇਲ੍ਹ ਤੋਂ ਬਾਹਰ ਨਿਕਲਿਆ, ਮੈਂ ਕਿਹਾ ਜੀ ਤਾਂ ਉਹਨਾਂ ਲੋਕਾਂ ਦੀ ਜਿੱਤ ਆ ਜਿਹੜੇ ਸਰਕਾਰ ਦੇ ਇਹਦੇ ਖਿਲਾਫ ਲੜੇ ਨੇ, ਤੇ ਇਹ ਸ਼ੁਭ ਸ਼ਗਨ ਆ, ਸ਼ੁਭ ਰੁਝਾਨ ਆ, ਇਹ ਅੱਗੇ ਵਧਣਾ ਚਾਹੀਦਾ।
ਜੀ, ਬਿਲਕੁਲ, ਹੂੰ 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 ਹੂੰ
ਅੰਮ੍ਰਿਤਪਾਲ ਵਾਲੇ ਮਾਮਲੇ ਤੇ ਪੰਜਾਬ ਦੇ ਹਰ ਇੱਕ ਬਸ਼ਰ, ਹਰ ਇੱਕ ਜਥੇਬੰਦੀ ਨੂੰ, ਹਰ ਇੱਕ ਸਿਆਸੀ ਪਾਰਟੀ ਨੂੰ ਬੋਲਣਾ ਚਾਹੀਦਾ।
ਹੂੰ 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 ਹੂੰ
ਤੇ ਇਹ ਭੁੱਲ ਜਾਣ ਜਿਹੜਾ ਪ੍ਰਤਾਪ ਬਾਜਵੇ ਤੇ ਝੂਠਾ ਜਿਹਾ ਮਾਮਲਾ ਦਰਜ ਹੋਇਆ, ਤੁਰ ਫੁਰ ਹੋ ਗਿਆ।
ਹੂੰ
ਤੁਹਾਨੂੰ ਪਤਾ ਇਹਨਾਂ ਨੇ ਆਪਣੇ ਖਹਿਰਾ ਸਾਹਿਬ ਨਾਲ ਕੀ ਕੀਤੀ ਆ,
ਹੂੰ
ਚੁੱਪ ਰਹੇ ਨਾ ਵਾਲੀ।
ਜੀ।
ਸੋ ਇਸ ਕਰਕੇ ਲੜਨਾ ਕੋਈ ਸ਼ੌਂਕ ਨਹੀਂ ਹੁੰਦਾ, ਲੜਨਾ ਇੱਕ ਲੋੜ ਹੁੰਦੀ ਹੈ। ਲੜਨ ਤੋਂ ਖਿਸਕਣ ਦਾ ਮਤਲਬ ਸਮਝ ਦੀ ਤੋੜ ਹੁੰਦੀ ਹੈ।
ਹੂੰ
ਜੇ ਅਸੀਂ ਬੋਲਣ ਦੀ ਆਜ਼ਾਦੀ ਉਹਦੀ ਬਰਕਰਾਰ ਰੱਖ ਸਕੇ ਬਾਈ ਜੀ, ਫਿਰ ਐ ਨਹੀਂ ਵੀ ਤੁਸੀਂ ਮੰਗਾਂ ਤੇ ਵੀ ਭਾਸ਼ਣ ਦੇ ਲਓਗੇ।
ਹੂੰ ਹੂੰ
ਬੋਲਣ ਦੀ ਆਜ਼ਾਦੀ ਸਭ ਤੋਂ ਵੱਡਾ ਹੱਕ ਆ। ਤੇ
ਬੋਲਣ ਦੀ ਆਜ਼ਾਦੀ ਦਾ ਤੁਸੀਂ ਗੱਲ ਕੀਤੀ ਹੈ, ਕਿਤੇ ਇਹਦੇ ਵਿੱਚ ਕੋਈ ਇੱਕ ਮੱਦ ਇਹ ਤਾਂ ਨਹੀਂ ਐਕਟ ਦੇ ਅੰਦਰ, ਜਿਵੇਂ ਤੁਸੀਂ ਆਪਣੇ ਤਜਰਬੇ ਵੀ ਸਾਂਝੇ ਕੀਤੇ ਹੈ, ਕਿ ਜਿਹੜਾ ਐਨਐਸਏ ਜਿਹਦੇ ਤੇ ਲੱਗੀ ਹੈ ਜਾਂ ਵਾਧਾ ਕੀਤਾ ਜਾ ਰਿਹਾ ਹੈ, ਤੁਹਾਡੇ ਵਰਗੇ ਜਿਹੜੇ ਉਹਦੇ ਹੱਕ 'ਚ ਵੀ ਬੋਲ ਰਹੇ ਨੇ, ਕਿਤੇ ਕਹਿਣ ਵੀ ਇਹਨਾਂ ਨੂੰ ਵੀ ਨਾਲੇ ਨਾਮਜ਼ਦ ਕਰੋ ਹੁਣ?
ਕਰ ਲੈਣ ਬਾਈ ਜੀ, ਸਾਨੂੰ ਤਾਂ ਕੋਈ ਪਰਵਾਹ ਨਹੀਂ, ਅਸੀਂ ਤਾਂ ਬੋਨਸ ਦੀ ਜ਼ਿੰਦਗੀ ਜਿਉ ਰਹੇ ਹਾਂ।
ਹੂੰ ਹੂੰ ਐਨਐਸਏ ਦੇ ਕਾਨੂੰਨ ਵਿੱਚ ਤਾਂ ਨਹੀਂ ਕਿਤੇ ਇਹ ਲਿਖਿਆ?
ਨਹੀਂ, ਮੈਨੂੰ ਨਹੀਂ ਲੱਗਿਆ ਉਹਦੇ ਵਿੱਚ ਕੋਈ ਨਹੀਂ ਲਿਖਿਆ ਹੋਇਆ, ਪਰ ਹੋਰ ਬਹੁਤ ਕਾਨੂੰਨ ਨੇ।
ਹੂੰ
ਤੁਸੀਂ ਆਹ ਦੇਖੋ, ਇੱਕ ਲੁਧਿਆਣੇ ਦੀ ਮੈਜਿਸਟ੍ਰੇਟ ਤੋਂ ਇੱਕ ਇਹੋ ਜਿਹਾ ਫੈਸਲਾ ਕਰਾ ਲਿਆ ਵੀ ਸਾਰੀਆਂ ਵੀਡੀਓ ਨੂੰ ਜਿਹੜੇ ਕਿੰਨੇ ਚੈਨਲਾਂ ਨੂੰ ਨੋਟਿਸ ਭੇਜਤੇ ਵੀ ਇਹਨਾਂ ਨੂੰ ਲਾਹੋ ਜੀ ਤੁਸੀਂ ਆਪਦੇ ਉਹ ਤੋਂ।
ਜੀ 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 ਹੂੰ
ਮਤਲਬ ਤੁਸੀਂ ਦੇਖੋ, ਇਸ ਮਾਮਲੇ 'ਚ ਮੈਂ ਜੁਡੀਸ਼ਰੀ ਤੇ ਵੀ ਸਵਾਲ ਉਠਾਉਣਾ ਮੈਂ ਵਕੀਲਾਂ ਤੇ ਵੀ ਸਵਾਲ ਉਠਾਉਣਾ ਵੀ ਯਾਰ ਤੁਹਾਡੇ ਵੀ ਮੱਚ ਮਰ ਗਏ।
ਜੀ, ਹੂੰ ਹੂੰ
ਮੇਰੀ ਜਾਣਕਾਰੀ 'ਚ ਨਹੀਂ ਵੀ ਕਿਸੇ ਤੇ ਤਿੰਨ ਵਾਰ ਲਾਇਆ ਹੋਵੇ ਐਨਐਸਏ ਨਾਲੇ ਬਾਈ ਜੀ ਉਦੋਂ ਤਾਂ ਵੱਡਾ ਅੰਦੋਲਨ ਸੀ ਪੰਜਾਬ 'ਚ, ਮਤਲਬ ਬਹੁਤ ਹਿੰਸਕ ਮਾਹੌਲ ਵੀ ਸੀ।
ਜੀ। ਹੂੰ ਹੂੰ
ਹੁਣ ਤਾਂ ਪੰਜਾਬ 'ਚ ਕੁਝ ਵੀ ਹੈ ਨਹੀਂ।
ਹੂੰ
ਅਗਲੀ ਗੱਲ ਜਿਹੜੀ ਤੁਸੀਂ ਕਹੀ ਆ, ਉਹਨੇ ਸੰਵਿਧਾਨ ਦੀ ਸਹੁੰ ਵੀ ਚੁੱਕ ਲਈ, ਉਹਨੇ ਪਾਰਟੀ ਵੀ ਬਣਾ ਲਈ ਵੀ ਜਿਹੜੀ ਆਨੰਦਪੁਰ ਦੇ ਮਤੇ 'ਚ ਰਾਹੀਂ ਚੋਣਾਂ ਲੜੂਗੀ ਤੁਸੀਂ ਕਹਾਉਣਾ ਕੀ ਚਾਹੁੰਦੇ?
ਹੂੰ ਜੀ।
ਤੁਸੀਂ ਬੰਦੇ ਬੰਦੇ ਨੂੰ ਮਾਰਨਾ ਚਾਹੁੰਦੇ ਹੋ ਨਾ?
ਹੂੰ
ਇਹ ਨਹੀਂ ਇਹਨਾਂ ਦਾ ਵੀ ਤੁਸੀਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਰਹੋ ਕੱਲਾ ਇਹੀ ਨਹੀਂ, ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਇਹ ਚਾਹੁੰਦੇ ਨੇ ਇਸ ਧਰਤ ਤੇ ਜੋ ਫੁੱਲ ਖਿੜੇ ਬਸ ਇਹਨਾਂ ਦੀ ਕਣਸ ਦੀ ਸਜਾਵਟ ਬਣੇ।
ਜੀ। ਹੂੰ
ਇਹ ਚਾਹੁੰਦੇ ਨੇ ਇਸ ਧਰਤੀ ਤੇ ਕੋਈ ਬੋਲ ਨਾ ਉੱਠੇ, ਜਿਹੜਾ ਉੱਠੇ ਇਹਨਾਂ ਦੀ ਉਹ ਹਾਮੀ ਭਰੇ।
ਹੂੰ
ਇਸ ਹੱਦ ਤੱਕ ਜਾ ਰਹੇ ਨੇ।
ਇੱਕ ਤੁਹਾਡੇ ਕੀਮਤੀ ਵਿਚਾਰ ਹੈ ਸਾਰੇ ਹੀ। ਮੈਂ ਇੱਕ ਅਖੀਰ ਦੇ ਵਿੱਚ ਤੁਹਾਡੇ ਤੋਂ ਇਹ ਸੁਝਾਅ ਲੈਣਾ ਚਾਹੁੰਦਾ ਕਿ ਇੱਥੇ ਅੰਮ੍ਰਿਤਪਾਲ ਸਿੰਘ ਦੇ ਹਮਾਇਤੀ ਨੇ ਜਾਂ ਉਹਨਾਂ ਦੀ ਪਾਰਟੀ ਨਾਲ ਸੰਬੰਧਿਤ ਨੇ ਜਾਂ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਹੈ, ਉਹਨਾਂ ਦੇ ਮਾਤਾ ਪਿਤਾ, ਉਹਨਾਂ ਨੇ ਅਦਾਲਤੀ ਸਹਾਰਾ ਤਾਂ ਲਿਆ ਹੁਣ ਤੱਕ, ਹਾਈ ਕੋਰਟ ਕਈ ਗੇੜੇ ਕੱਢ ਆਏ ਨੇ ਉਹ ਉਹ ਕਹਿੰਦੇ ਲੋੜ ਪਈ ਤਾਂ ਸੁਪਰੀਮ ਕੋਰਟ ਵੀ ਜਾਵਾਂਗੇ। ਉਹਨਾਂ ਨੂੰ ਲੜਾਈ ਲੜਨ ਦੇ ਲਈ ਹੁਣ ਰਾਹ ਕਿਹੜਾ ਅਖਤਿਆਰ ਕਰਨਾ ਚਾਹੀਦਾ? ਅਦਾਲਤੀ ਹੀ ਸਿਰਫ ਜਾਂ ਕੁਝ ਹੋਰ ਵੀ?
ਦੇਖੋ, ਇੱਕ ਤਾਂ ਵੱਡੀ ਲੜਾਈ ਉਹਨਾਂ ਨੇ ਲੜ ਲਈ ਲੋਕ ਸਭਾ ਦੀ ਚੋਣ ਜਿੱਤ ਕੇ ਦੂਜੀ ਉਹਨਾਂ ਨੇ ਸਹੁੰ ਚੁੱਕ ਕੇ ਆਹ ਆਨੰਦਪੁਰ ਦੇ ਮਤੇ ਵਾਲੀ ਇਹ ਕਹਿਤਾ ਵੀ ਹੁਣ ਭਾਈ ਸਾਡਾ ਰਾਹ ਆਹ ਹੋਊ।
ਜੀ। ਹੂੰ
ਖਾਲਸਾ ਦਾ ਰਾਹ ਕਿਹੜਾ ਸ਼ੁਰੂ ਤੋਂ ਸੀ? ਇੱਕ ਹਾਲਤ ਪੈਦਾ ਹੋਈ ਖਾਲਸਾ ਦਾ ਰਾਹ ਬਣ ਗਿਆ, ਇੱਕ ਹਾਲਤ ਪੈਦਾ ਹੋਈ ਖਾਲਸਾ ਦੇ ਰਾਹ ਤੋਂ ਦੂਜੇ ਵੱਖਰੇ ਰਾਹ ਪੈ ਗਏ, ਖਾਲਸਤਾਨੀ ਵੀ ਪੈ ਗਏ।
ਹੂੰ
ਅੱਗੇ ਮੈਨੂੰ ਇੱਕ ਬਹੁਤ ਪਤਵੰਤੇ ਡਾਕਟਰ ਦਾ ਕਮੈਂਟ ਆਇਆ ਉਹਨੂੰ ਲੱਗਿਆ ਵੀ ਮਾਲੀ ਅੰਮ੍ਰਿਤਪਾਲ ਦੇ ਹੱਕ 'ਚ ਕਿਉਂ ਖੜਦਾ।
ਜੀ, ਹੂੰ
ਉਹ ਕਹਿੰਦਾ ਅੰਮ੍ਰਿਤਪਾਲ ਤਾਂ ਏਜੰਸੀਆਂ ਦਾ ਟੂਲ ਆ।
ਹੂੰ
ਮੈਂ ਜੀ ਇਹ ਤਾਂ ਹਰ ਇੱਕ ਨੂੰ ਲਾਉਂਦੇ ਨੇ। ਮੈਂ ਟੌਹੜਾ ਸਾਹਿਬ ਨਾਲ ਰਿਹਾ ਟੌਹੜਾ ਸਾਹਿਬ ਦੀ ਬਹੁਤ ਨੇੜਲੇ ਬੰਦੇ, ਕਿਉਂਕਿ ਸਾਡੇ ਤੇ ਭਰੋਸਾ ਬਹੁਤ ਬਣ ਗਿਆ ਸੀ।
ਜੀ, ਹੂੰ
ਇੱਕ ਪੁਲਿਸ ਅਫਸਰ ਸੀ, ਇੱਕ ਉਹਨਾਂ ਦਾ ਬਹੁਤ ਨੇੜੇ ਦਾ ਸੀ ਉਹ ਉਹ ਪ੍ਰਚਾਰ ਕਰੀ ਜਾਣ ਮਾਲੀ ਤਾਂ ਏਜੰਸੀਆਂ ਨੇ ਫਿੱਟ ਕੀਤਾ ਟੌਹੜੇ ਨਾਲ।
ਜੀ। ਹੂੰ
ਕਹਿੰਦੇ ਸਵੇਰੇ ਆਉਂਦਾ, ਵੀਹ ਕੁ ਚਿੱਠੀਆਂ ਤੇ ਦਸ ਕਰਾ ਕੇ ਲੈ ਜਾਂਦਾ ਸਿਫਾਰਸ਼ਾਂ ਤੋਂ, ਪੰਜਾਹ ਹਜ਼ਾਰ ਲੱਖ ਬਣਾ ਕੇ ਸ਼ਾਮ ਨੂੰ ਘਰੇ ਮੁੜਦਾ।
ਹੂੰ
ਹੁਣ ਲੋਕਾਂ ਦਾ ਮੂੰਹ ਨਹੀਂ ਤੁਸੀਂ ਫੜ ਸਕਦੇ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਜੀ ਦੇਖੋ ਮੇਰਾ ਵਿਚਾਰ ਇਹ ਆ, ਅੰਮ੍ਰਿਤਪਾਲ ਆਪਦੇ ਪੱਖੋਂ ਇਮਾਨਦਾਰ ਹੋਊ, ਸੱਚਾ ਹੋਊ, ਉਹਨੂੰ ਸੱਚੀ ਹੋਏ ਲੱਗਦਾ ਹੋਊ ਵੀ ਆਹ ਰਾਹ ਸਹੀ ਰਾਹ।
ਹੂੰ ਹੂੰ ਹੂੰ
ਪਰ ਮੈਂ ਉਹਨੂੰ ਕਿਹਾ ਉਦੋਂ ਵੀ ਕੰਧ 'ਚ ਟੱਕਰ ਨਾ ਮਾਰ, ਇਹ ਰਾਹ ਜਿਹੜਾ ਜੋ ਕੇਂਦਰ ਸਰਕਾਰ ਚਾਹੁੰਦੀ ਆ ਪੰਜਾਬ 'ਚ ਇਹੋ ਜਿਹਾ ਕੁਝ ਹੋਵੇ, ਇਹ ਉਹਨੂੰ ਬਲ ਬਖਸ਼ਦਾ।
ਹੂੰ
ਮੈਂ ਇਹਨੂੰ ਐ ਕਹਿਣਾ ਇਹ ਪੰਜਾਬੀਆਂ ਤੇ ਸਿੱਖਾਂ ਦੇ ਹੱਕ ਦਾ ਰਾਹ ਨਹੀਂ ਇਹ।
ਜੀ। ਹੂੰ
ਜਿਵੇਂ ਕਿਸਾਨ ਅੰਦੋਲਨ, ਕਿਸਾਨ ਅੰਦੋਲਨ ਦੀ ਮੈਂ ਕਦਰ ਕਰਦਾ, ਸੰਘਰਸ਼ ਦੀ ਹਮਾਇਤ ਕਰਦਾ, ਪਰ ਮੈਂ ਕਿਹਾ ਵੀ ਆ ਜਿਹੜਾ ਖਨੌਰੀ ਤੇ ਸ਼ੰਭੂ ਵਾਲਾ ਤੁਸੀਂ ਪੰਗਾ ਲੈ ਲਿਆ, ਇਹ ਕੇਂਦਰ ਦੇ ਜਾਲ 'ਚ ਫਸ ਗਈ।
ਜੀ। ਹੂੰ ਹੂੰ
ਸੋ ਮੇਰੇ ਵਿਚਾਰ ਨੇ, ਸਹਿਮਤੀ ਹੋਣੀ ਕੋਈ ਜ਼ਰੂਰੀ ਨਹੀਂ, ਪਰ ਜਿਹੜੀ ਗੱਲ ਤੁਸੀਂ ਕਿਹਾ ਪੰਜਾਬ ਦੇ ਲੋਕਾਂ ਨੂੰ ਨਾ ਸੁਰਤ ਨੂੰ ਝੰਜੋੜਾ ਦੇਣਾ ਚਾਹੀਦਾ।
ਜੀ। ਹੂੰ
ਮਤਲਬ ਜਦੋਂ ਆਪਾਂ ਕਹਿੰਦੇ ਆ ਸਿਆਸਤ ਤੋਂ ਉੱਤੇ ਉੱਠ ਕੇ ਆਪੋ ਆਪਣੀ ਸਿਆਸਤ ਕਰੋ, ਡਟ ਕੇ ਕਰੋ, ਪਰ ਇਹਨਾਂ ਮਾਮਲਿਆਂ ਤੇ ਜਿਹੜੇ ਸਾਡੇ ਸਾਰਿਆਂ ਦੇ ਸਾਂਝੇ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਉਹੀ ਕਿਹਾ ਨਾ, ਉਹਨਾਂ ਦੀ ਕੁਰਬਾਨੀ ਕੋਈ ਹਿੰਦ ਦੀ ਚਾਦਰ ਨਹੀਂ ਸੀ, ਨਾ ਤਿਲਕ ਜਿੰਦ ਦੀ ਰਾਖੀ ਸੀ, ਨਾ ਹਿੰਦੂ ਧਰਮ ਦੀ ਰਾਖੀ ਸੀ, ਉਹ ਤਾਂ ਸਮਿਸ਼ਟ ਦੀ ਚਾਦਰ ਸੀ ਵੀ ਕਿਸੇ ਨੂੰ ਵੀ ਕੋਈ ਧਰਮ ਮੰਨਣ ਦਾ, ਧਰਮ ਬਦਲਣ ਦਾ ਹੱਕ ਹੋਣਾ ਚਾਹੀਦਾ, ਧਰਮ ਦੇ ਆਧਾਰ ਤੇ ਕੋਈ ਭੇਦ ਭਾਵ ਤੇ ਵਿਤਕਰਾ ਨਹੀਂ ਕਰਨਾ ਚਾਹੀਦਾ।
ਹੂੰ ਜੀ। ਹੂੰ ਜੀ। ਹੂੰ ਹੂੰ ਜੀ।
ਹੁਣ ਇਹ ਸਿੱਖਾਂ ਦੇ ਗਲ ਪਾ ਰਹੇ ਨੇ ਵੀ ਈਸਾਈ ਬਣ ਰਹੇ ਨੇ, ਤੁਸੀਂ ਉਹਨਾਂ ਦੇ ਖਿਲਾਫ ਯੁੱਧ ਛੇੜੋ, ਤੁਸੀਂ ਆਪਦਾ ਪ੍ਰਚਾਰ ਕਰੋ।
ਹੂੰ ਹੂੰ
ਜੇ ਈਸਾਈਆਂ ਦੇ ਪ੍ਰਚਾਰ ਕਰਕੇ ਲੋਕ ਈਸਾਈ ਵੱਲ ਧੱਕੇ ਗਏ, ਤੁਸੀਂ ਆਪਦਾ ਪ੍ਰਚਾਰ ਕਰੋ।
ਹੂੰ
ਤੁਸੀਂ ਜੋ ਜੋ ਗੁਰੂ ਦੀ ਗੋਲਕ ਗਰੀਬ ਦੇ ਮੂੰਹ ਵੱਲ ਮੋੜੋ, ਸਕੂਲਾਂ 'ਚ ਤੁਸੀਂ ਫੀਸਾਂ ਘੱਟ ਕਰੋ, ਨੋ ਪ੍ਰੋਫਿਟ ਨੋ ਲਾਸ ਤੇ ਚਲਾਓ।
ਹੂੰ
ਸਕੂਲ ਦਾ ਖਰਚ ਤੁਹਾਡਾ ਆਮਦਨ ਤੁਹਾਡੇ ਕਾਲਜਾਂ ਵਿੱਚ ਚਲਾ ਰਹੀ ਆ, ਆਪਦੇ ਸਿਸਟਮ ਨੂੰ ਦਰੁਸਤ ਕਰੋ।
ਹੂੰ ਜੀ।
ਸੋ ਇਹ ਇਹ ਇਸ ਕਰਕੇ ਇਹ ਜਿਹੜਾ ਖਿੰਡਾਅ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਪੰਜਾਬ ਤੇ ਬੜਾ ਖਤਰਨਾਕ ਆ ਆਪਾ ਧਰਤੀ ਵਾਲਾ। ਅਸੀਂ ਇਹ ਕੋਸ਼ਿਸ਼ ਕਰਾਂਗੇ ਸਾਰਿਆਂ ਦੇ ਹੱਕਾਂ ਲਈ ਲੜੀਏ, ਈਸਾਈਆਂ ਦੇ ਹੱਕਾਂ ਲਈ ਵੀ ਲੜੀਏ, ਮੁਸਲਮਾਨਾਂ ਦੇ ਹੱਕਾਂ ਲਈ ਵੀ ਲੜੀਏ, ਹਿੰਦੂਆਂ ਦੇ ਲਈ ਲੜੀਏ, ਸਿੱਖਾਂ ਦੇ ਵੀ ਲੜੀਏ, ਦਲਿਤਾਂ ਦੇ ਲਈ ਵੀ ਲੜੀਏ, ਕਿਸਾਨ ਯੂਨੀਅਨਾਂ ਖਾਤਰ ਵੀ ਲੜੀਏ, ਮੁਲਾਜ਼ਮ ਯੂਨੀਅਨਾਂ ਖਾਤਰ ਕਰੀਏ, ਜਿਹੜੇ ਉਹਨਾਂ ਦੇ ਮਨੁੱਖੀ ਹੱਕ ਨੇ, ਸ਼ਹਿਰੀ ਆਜ਼ਾਦੀ ਨੇ, ਅੰਦੋਲਨ ਕਰਨ ਦਾ ਹੱਕ ਆ ਜੀ।
ਜੀ। ਹੂੰ ਹੂੰ ਜੀ। ਤੁਸੀਂ ਇਹ ਸਾਰੇ ਮਾਮਲੇ ਉੱਤੇ ਆਪਣੇ ਵਿਚਾਰ ਸਾਂਝੇ ਕੀਤੇ ਆ ਜੀ, ਬਹੁਤ ਸ਼ੁਕਰੀਆ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।